ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗਿਆਨ ਸਿੰਘ ਤੁਹਾਡੇ ਨਾਲ ਬਿਲਕੁਲ ਸੱਚੀ ਤੇ ਸਾਫ਼ ਸੁਥਰੀ ਰਿਪੋਰਟ ਸਾਂਝੀ ਕਰਨ ਲੱਗਿਆ। ਇਸ ਟਾਈਮ ਮੈਂ ਖੜਾ ਮਕੋਰਡ ਸਾਹਿਬ ਤੇ ਆਪਾਂ ਇੱਥੇ ਇਲਾਕਾ ਨਿਵਾਸੀਆਂ ਤੋਂ ਪੁੱਛਦੇ ਹਾਂ ਇਸ ਟਾਈਮ ਇੱਥੇ ਦੀ ਸਥਿਤੀ ਕੀ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇੱਥੇ ਹਾਂਜੀ।
ਮੈਂ ਹੰਸਰਾਜ ਸਿੰਘ, ਪਿੰਡ ਮਕੋਰਡ ਸਾਹਿਬ, ਕਿਸਾਨ ਯੂਨੀਅਨ ਦਾ ਪ੍ਰਧਾਨ।
ਹਾਂਜੀ। ਹਾਂਜੀ।
ਹਾਂਜੀ, ਇੱਥੇ
ਇਸ ਟਾਈਮ ਜਿਹੜੀ ਸਥਿਤੀ ਹੈ ਇੱਥੇ, ਕੀ ਸਥਿਤੀ ਹੈ ਜੀ?
ਇਸ ਟਾਈਮ ਇੱਥੇ ਸਥਿਤੀ ਪਾਣੀ ਖੜ ਗਿਆ।
ਹਾਂਜੀ।
ਆ ਘੱਗਰ ਬਹੁਤ ਜ਼ਿਆਦਾ ਚੜ ਰਿਹਾ ਸੀਗਾ।
ਹਾਂਜੀ।
ਆ ਇਸ ਟਾਈਮ ਖੜਿਆ ਜੀ ਪਾਣੀ।
ਅੱਛਾ ਜੀ।
ਪਿੱਛੋਂ ਪਾਣੀ ਅਜੇ ਦੱਸ ਰਹੇ ਨੇ ਵੀ ਪਾਣੀ ਹੈਗਾ।
ਹਾਂਜੀ।
ਪਾਣੀ ਚੜਦਾ ਏ।
ਹਾਂਜੀ।
ਇੱਥੇ ਖੜ ਗਿਆ ਇਸ ਟਾਈਮ।
ਠੀਕ ਹੈ ਜੀ।
ਹਾਂਜੀ, ਪਾਣੀ
ਇਹ ਮੈਂ ਦੇਖ ਰਿਹਾ ਜਿਹੜਾ ਪਿੱਛੋਂ, ਮੈਂ ਕਹਿੰਦਾ ਕੈਮਰਾਮੈਨ ਨੂੰ ਥੋੜਾ ਜਿਹਾ ਨਿਗਾਹ ਮਰਵਾ ਦੇਣ। ਇਹ ਬਾਪੂ ਜੀ, ਇਹ ਬਹੁਤ ਜ਼ਿਆਦਾ ਪਾਣੀ ਹੈ ਜਿਹੜਾ, ਇੰਨਾ ਚੌੜਾ ਘੱਗਰ ਨਹੀਂ ਹੈਗਾ ਜਿਹੜਾ ਇੱਥੇ ਬਹੁਤ ਜ਼ਿਆਦਾ, ਜਿਹੜਾ ਚੜਾਈ ਹੈ ਘੱਗਰ ਦੀ ਬਹੁਤ ਜ਼ਿਆਦਾ ਤੇ ਪਾਣੀ ਵੀ ਇਹ ਬਹੁਤ ਜ਼ਿਆਦਾ। ਇਹ ਇੱਥੇ ਇੰਨੀ ਚੜਾਈ ਕਿਵੇਂ ਆ ਘੱਗਰ ਦੀ?
ਇੰਨੀ ਚੜਾਈ ਵੀਰ ਜੀ, ਘੱਗਰ ਏ ਚੌੜਾ ਜੋ ਇੱਥੇ।
ਅੱਛਾ ਜੀ।
ਅੱਗੇ ਪਿੱਛੇ ਦਾ ਜ਼ਮੀਨਾਂ ਰਿਕਵਰ ਕਰਕੇ ਇੱਕ ਚੌੜਾ ਕਰਤਾ।
ਹਾਂਜੀ।
ਅੱਗੇ ਭੀੜਾ ਜੋ ਰਹਿੰਦਾ, ਅੱਗੇ ਰਿਕਵਰ ਕਰੇ ਨਹੀਂ ਹੈਗਾ, ਇੱਥੇ ਲਿਆ ਕੇ ਛੱਡਤਾ ਪਾਣੀ।
ਅੱਛਾ ਜੀ।
ਤਾਂ ਇਹ ਇੰਨੇ ਜ਼ਿਆਦਾ ਪਾਣੀ ਪਿੱਛੋਂ ਤੋਂ ਆਈ ਜਾਂਦਾ, ਅੱਗੇ ਭੀੜਾ ਇਹਦੇ ਚ ਲੰਘਦਾ ਨਹੀਂ ਹੈਗਾ।
ਇਹ ਇਸੇ ਕਰਕੇ ਪਾਣੀ ਦੀ ਅੱਗੇ ਰਫ਼ਤਾਰ ਜ਼ਿਆਦਾ ਹੈ ਜੀ।
ਜ਼ਿਆਦਾ ਰਫ਼ਤਾਰ ਵੀ ਜ਼ਿਆਦਾ ਆ, ਪਾਣੀ ਦੀ ਚੜ੍ਹਾਈ ਵੀ ਜ਼ਿਆਦਾ ਆ।
ਅੱਛਾ ਜੀ, ਇਸੇ ਕਰਕੇ ਜਿਹੜੇ ਬੰਨ ਸਾਰੇ ਕਮਜ਼ੋਰ ਕਰਕੇ
ਸਾਰੇ ਬੰਨ ਕਮਜ਼ੋਰ ਨੇ, ਲੋਕ ਬਹੁਤ ਮੁਸ਼ਕਲ ਦੀ ਹਾਲਾਤ ਵਿੱਚ ਜੂਝ ਰਹੇ ਨੇ।
ਹਾਂਜੀ।
ਦਿਨ ਰਾਤ ਇੱਕ ਹੋ ਰਹੀ ਆ।
ਹਾਂਜੀ।
ਲੋਕਾਂ ਨੇ ਬਹੁਤ ਮਿਹਨਤ ਕਰ ਰਹੇ ਨੇ, ਦਿਨ ਰਾਤ ਚੱਲ ਰਹੇ ਨੇ।
ਹਾਂਜੀ, ਮੈਂ ਦੇਖਦਾ ਹੁਣ ਅਸੀਂ 10 ਕਿਲੋਮੀਟਰ ਦਾ ਲਗਭਗ ਮੂਨਕ ਤੋਂ ਚੱਲੇ ਹਾਂ, ਅਸੀਂ ਘੱਗਰ ਦੇ ਕਿਨਾਰੇ ਕਿਨਾਰੇ ਹੀ ਦੌਰਾ ਕਰਦੇ ਫਿਰਦੇ ਹਾਂ। ਹਰੇਕ ਮੋੜ ਤੇ ਹਰੇਕ ਸੰਗਤ, ਕਮ ਸੇ ਕਮ 20 ਬੰਦੇ ਬੈਠੇ ਨੇ, ਸੇਵਾ ਕਰ ਰਹੇ ਨੇ, ਥੈਲੇ ਲਾ ਰਹੇ ਨੇ। ਇਹ ਬੰਨ ਰੇਤਲੀ ਜ਼ਮੀਨ ਕਰਕੇ ਇੰਨਾ?
ਨਹੀਂ, ਰੇਤਲੀ ਜ਼ਮੀਨ, ਚੱਲ ਰੇਤਲੀ ਜ਼ਮੀਨ ਤਾਂ ਜ਼ਰੂਰੀ ਆ ਵੀਰੇ, ਰੇਤਲੀ ਵੀ ਜ਼ਰੂਰੀ ਆ, ਫਿਰ ਲੰਘਿਆ ਨਹੀਂ ਜਾਂਦਾ ਇਸ ਚੀਕਣੀ ਮਿੱਟੀ ਤੇ।
ਹਾਂਜੀ, ਹਾਂਜੀ।
ਸਮਝਿਆ, ਥੱਲੇ ਮਿੱਟੀ ਚੀਕਣੀ ਵੀ ਆ।
ਹਾਂਜੀ।
ਉਹ ਐਤਕੀ ਲੋਕ ਪਹਿਲਾਂ ਤਾਂ ਗੌਰ ਉੱਪਰ ਕੇ ਤਾਂ ਗੌਰ ਹੋਈ ਸੀਗੀ, ਐਤਕੀ ਗੌਰ ਨਹੀਂ ਹੋਈ ਇਹਦੀ ਅੱਗੇ। ਜੇ ਮਾੜੀ ਮੋਟੀ ਸਫਾਈ ਸਫੂਈ ਹੋ ਜਾਂਦੀ, ਕੋਈ ਹੋਰ ਹੋ ਜਾਂਦਾ, ਬਹੁਤ ਫਰਕ ਪੈ ਜਾਂਦਾ।
ਪ੍ਰਸ਼ਾਸਨ ਵੱਲੋਂ ਵੀ ਗੌਰ ਹੋਈ ਜਾਂ?
ਗੌਰ ਨਹੀਂ ਹੋਈ ਪਹਿਲਾਂ। ਹੁਣ ਤਾਂ ਪ੍ਰਸ਼ਾਸਨ ਬਹੁਤ ਆਂਦਾ, ਕੋਈ ਜਾਂਦਾ।
ਹਾਂਜੀ, ਹਾਂਜੀ।
ਪਹਿਲਾਂ ਨਹੀਂ ਇਹਦੀ ਗੌਰ ਹੁੰਦੀ, ਜੇ ਪਹਿਲਾਂ ਗੌਰ ਕਰੇ 2-3 ਮਹੀਨਿਆਂ 'ਚ ਪਹਿਲਾਂ ਸਫਾਈ ਮਾੜੀ ਮੋਟੀ ਲੱਗ ਜੇ, ਕੋਈ ਮਿੱਟੀ ਲੱਗ ਜੇ, ਕੁਛ ਬਣ ਜੇ।
ਇਹਦੀ ਸਫਾਈ ਹੁੰਦੀ ਹੈ। ਹਾਂਜੀ।
ਤਾਂ ਉਹ ਨਹੀਂ ਬਣਦਾ ਹੈਗਾ ਸਿਸਟਮ।
ਅੱਛਾ, ਵੀ ਹੁਣ ਜਿਹੜੇ ਹਿਸਾਬ ਨਾਲ ਪ੍ਰਸ਼ਾਸਨ ਪੱਬਾ ਭਾਰ ਹੋਇਆ ਫਿਰਦਾ, ਮੈਂ ਕਹਿ ਰਿਹਾ, ਮੈਂ ਸੁਣਿਆ ਕਿ ਜਿਹੜੀਆਂ ਤਰਪਾਲਾਂ ਨੇ ਕਮ ਸੇ ਕਮ 8 ਕਿਲੋਮੀਟਰ ਦੀਆਂ ਤਰਪਾਲਾਂ ਜਿਹੜੀਆਂ ਪ੍ਰਸ਼ਾਸਨ ਨੇ ਦਿੱਤੀਆਂ ਨੇ, ਲਾਈਟਾਂ ਦਿੱਤੀਆਂ ਨੇ।
ਉਹ ਤਾਂ ਜੀ ਕਹਿਣ ਦੀਆਂ ਗੱਲਾਂ ਨੇ ਜ਼ਿਆਦੇ।
ਹਾਂਜੀ।
ਸਮਝਿਆ, ਲੋਕ ਜ਼ਿਆਦੇ ਮਿਹਨਤ ਆਪ ਕਰ ਰਹੇ ਨੇ ਇਸ ਟਾਈਮ।
ਹਾਂਜੀ, ਹਾਂ।
ਜਿਹਦੇ ਨੇੜੇ ਪੈਂਦਾ ਘੱਗਰ, ਜਿਹਨੂੰ ਨੂੰ ਆ ਪਾੜ ਪੈ ਗਿਆ, ਕਈ ਕਿੱਲੇ ਖਰਾਬ ਕਰ ਦੂਗਾ।
ਹਾਂਜੀ, ਹਾਂਜੀ।
ਇਹ ਲੋਕਾਂ ਨੂੰ ਹੋ ਰਿਹਾ, ਦਿਨ ਰਾਤ ਆਪਣੇ ਖੇਤ 'ਚ ਨਿਗਰਾਨੀ ਜ਼ਿਆਦੇ ਆਪ ਕਰ ਰਹੇ ਨੇ।
ਅੱਛਾ ਜੀ।
ਹਾਂਜੀ।
ਇਹ ਫਿਰ ਹੁਣ ਐਵੇਂ ਵੀ ਹੈ ਜੀ, ਸੰਗਤ ਦੇ ਜਿਹੜਾ ਸਹਿਯੋਗ ਕਰਕੇ ਇਸ ਵਾਰ।
ਸੰਗਤ ਬਹੁਤ ਸਹਿਯੋਗ ਦੇ ਰਹੀ ਹੈ ਜੀ, ਦੂਰੋਂ ਰਤੀਏ ਸਾਈਡ ਤੋਂ, ਬਹੁਤ ਦੂਰ ਤੋਂ ਬੰਦੇ ਆ ਕੇ ਇੱਥੇ ਸਹਿਯੋਗ ਦੇ ਰਹੇ ਨੇ।
ਸੇਵਾ ਵੀ ਕਰ ਰਹੇ ਨੇ ਜੀ?
ਸੇਵਾ ਵੀ ਕਰ ਰਹੇ ਨੇ।
ਸੇਵਾ ਕਰ ਰਹੇ ਜੀ।
ਅੱਛਾ, ਸੇਵਾ ਭੇਜ।
ਹਾਂ, ਵਧੀਆ, ਜਿਸ ਜੋ ਜੋਗਾ ਹੈਗਾ, ਪਰਮਾਜਰਾ ਪਿੰਡ, ਇੱਧਰ ਹਾਂਡਾ ਪਿੰਡ ਬਹੁਤ ਸਹਿਯੋਗ ਦੇ ਰਿਹਾ।
ਹਾਂਜੀ।
ਕਿਉਂ ਪਿਛਲੇ ਆਪਣਾ 23 ਚ ਬਹੁਤ ਨੁਕਸਾਨ ਹੋਇਆ ਸੀਗਾ।
ਹਾਂਜੀ, ਹਾਂਜੀ।
23 ਚ ਤਾਂ ਜੀਰੀ ਲੱਗ ਗਈ ਸੀ, ਐਤਕੀ ਹੁਣ ਤਾਂ ਜੀਰੀ ਲੱਗਣ ਦਾ ਕੋਈ ਸਿਸਟਮ ਹੀ ਨਹੀਂ ਹੈਗਾ।
ਹਾਂਜੀ, ਹਾਂਜੀ, ਹਾਂਜੀ।
ਜਦ ਤਾਂ ਜੀਰੀ ਹੋ ਵੀ ਗਈ ਵਧੀਆ।
ਹਾਂਜੀ।
ਹੈਂ, ਹੁਣ ਤਾਂ ਲੋਕਾਂ ਨੂੰ ਆਪੇ ਬਚ ਜੇ ਕਿਸੇ ਤਰ੍ਹਾਂ।
ਹਾਂ ਜੀ, ਲੋਕਾਂ ਦੀ ਜਾਨ ਤੇ ਬਣੀ ਪਈ ਹੈ।
ਜਾਨ ਤੇ ਬਣੀ ਪਈ ਆ।
ਕਿਉਂਕਿ ਇਸ ਵਾਰ ਜਿਹੜੀ ਇਸ ਤੋਂ ਬਾਅਦ ਤਾਂ ਕਣਕ ਵੀ ਨਹੀਂ ਹੋਣੀ।
ਕਣਕ ਤਾਂ ਚੱਲ, ਕਣਕ ਤਾਂ ਬਹੁਤ ਲੰਬੀ ਬਾਤ ਆ ਜੀ, ਇਹਨੂੰ ਸਾੜ ਹੀ ਨਹੀਂ ਖਰਾਬ ਸੜਨਾ ਇਹਦਾ, ਜੇ ਕਿਸੇ ਪਾਸੇ ਟੁੱਟ ਗਿਆ।
ਹਾਂ, ਹਾਂ, ਹਾਂ।
ਸਮਝੇ, ਜ਼ਮੀਨੀ
ਖਤਰਾ ਦੀ ਕਿਵੇਂ ਆ? ਖਤਰਾ ਕਿਵੇਂ ਅੱਛਾ ਜੀ।
ਖਤਰਾ ਤਾਂ ਹੈਗਾ ਜੀ ਅਜੇ। ਜਦ ਤੱਕ 2-3 ਫੁੱਟ ਉਤਰਦਾ ਨਹੀਂ, ਜਦ ਤੱਕ ਦਾ ਖਤਰਾ ਹੈ ਹੀ ਆ।
ਹਾਂਜੀ, ਕਿਉਂਕਿ ਬੰਨ੍ਹ ਦੇ ਨਾਲ ਨਾਲ ਚੱਲ ਰਿਹਾ।
ਨਾਲ ਨਾਲ ਨਾ ਬੰਨ੍ਹ ਜਦ ਥੱਲੇ ਉਤਰੂਗਾ, ਫਿਰ ਵੀ ਮਾੜਾ ਮੋਟਾ ਬਹੁਤ ਫਰਕ ਪਊਗਾ ਇਹਦਾ। ਫਿਰ ਵੀ ਤਵਾਰੀ ਕੋਈ ਨਹੀਂ ਇਹਦੀ।
ਅੱਛਾ ਜੀ।
ਹਾਂ, ਇਹਦੀ ਰਾਖੀ ਰੱਖਣੀ ਪਊਗੀ ਜੀ।
ਮਾਹੌਲ ਕਿਵੇਂ ਹੈ ਇਸ ਟਾਈਮ ਜਿਹੜਾ ਆਪਣਾ ਇਹ
ਮਾਹੌਲ ਨੂੰ ਅੱਜ ਸ਼ਾਂਤੀ ਆ ਵੀ ਥੋੜੀ ਸ਼ਾਂਤੀ ਹੋ ਗਈ ਵੀ ਥੋੜਾ ਜਿਹਾ ਨਾ ਬਹੁਤ ਫਰਕ ਪੈ ਗਿਆ ਪਰਮਾਤਮਾ ਦੀ ਕਿਰਪਾ ਨਾਲ।
ਹਾਂਜੀ, ਹਾਂਜੀ।
ਵੀ ਸ਼ਾਂਤੀ ਹੋ ਗਈ ਰਾਤ ਨੂੰ ਵੀ ਹਾਂ ਖੜ ਗਿਆ। ਇੱਕ ਲੋਕਾਂ ਨੂੰ ਹੋ ਗਿਆ ਵੀ ਆਸਰਾ ਜਿਹਾ ਹੋ ਗਿਆ।
ਹਾਂ, ਮਤਲਬ ਥੋੜੀ ਜਿਹੀ ਐਨਰਜੀ ਲੋਕਾਂ 'ਚ ਆਈ ਆ, ਪੋਜ਼ਿਟਿਵਿਟੀ ਆਈ ਆ। ਇਸ ਟਾਈਮ ਲੋਕ ਜਿਹੜੇ ਪੱਬਾਂ ਭਾਰ ਮੋਟਰਸਾਈਕਲ ਤੇ ਫਿਰਦੇ ਨੇ, ਉੱਥੇ ਲੇਡੀਜ਼ ਵੀ ਲੱਗ ਰਹੀਆਂ ਨੇ ਸਾਰੇ
ਹਾਂ, ਥੋੜੀ ਸ਼ਾਂਤੀ ਜਿਹੀ ਹੋ ਗਈ ਅੱਜ। ਕੱਲ੍ਹ ਤਾਂ ਇੱਥੇ ਮੇਲਾ ਭਰ ਰਿਹਾ, ਲੋਕ ਦੇਖਣੇ ਵਾਲੇ ਬਹੁਤ ਤੇ।
ਅੱਛਾ ਜੀ।
ਹਾਂ, ਅੱਜ ਬਹੁਤ ਸ਼ਾਂਤੀ ਦੀ ਉਹ ਆ।
ਚਲੋ ਠੀਕ ਹੈ ਜੀ, thank you.
ਧੰਨਵਾਦ ਜੀ ਤੁਹਾਡਾ ਆਇਆਂ ਦਾ।
ਠੀਕ। ਮੈਂ ਕਹਿੰਦਾ ਕੈਮਰਾਮੈਨ ਨੂੰ ਇੱਕ ਵਾਰ ਦਿਖਾ ਦਿਓ, ਇਹ ਜਿਹੜਾ ਅਸੀਂ ਖੜੇ ਹਾਂ ਇਸ ਟਾਈਮ ਮਕੋਰਡ ਸਾਹਿਬ ਤੇ ਇੱਥੇ ਜਿਹੜਾ ਪਾਣੀ ਦਾ ਲੈਵਲ ਹੈ, ਮੈਂ ਕਹਿੰਦਾ ਵੀ ਇਸ ਟਾਈਮ ਜਿਹੜੇ ਸਾਰੇ ਪੰਜਾਬ ਤੋਂ ਹਾਈਲਾਈਟ ਜਿਹੜਾ ਇਹ ਇਲਾਕਾ ਹੋਇਆ ਹੋਇਆ ਮੂਨਕ, ਮਕੋਰਡ ਸਾਹਿਬ ਤੇ ਆਪਣਾ ਸੁਰਜਣ ਭੈਣੀ, ਸਲੇਮਗੜ੍ਹ,
ਕਈ ਪਿੰਡ ਨੇ, ਫੂਲਦ, ਕਪੂਰਥਲਾ।
ਫੂਲਦ ਤੇ ਆਪਣਾ ਇੱਥੇ ਜਿਹੜਾ ਪਾਣੀ ਦਾ ਲੈਵਲ ਥੋੜਾ ਜਿਹਾ ਜ਼ਿਆਦਾ ਤੇ ਬੰਨ੍ਹ ਵੀ ਥੋੜੇ ਜਿਹੇ ਕਮਜ਼ੋਰ ਨੇ ਇੱਥੇ, ਕਿਉਂਕਿ ਰੇਤਲੀ ਜ਼ਮੀਨ ਦਾ, ਰੇਤਲੀ ਮਿੱਟੀ ਦੇ ਜਿਹੜੇ ਬੰਨ੍ਹ ਲੱਗੇ ਹੋਏ ਨੇ, ਉਹ ਹੌਲੀ ਹੌਲੀ ਖੁਰਦੀ ਰਹਿੰਦੀ ਹੈ, ਇਸ ਕਰਕੇ ਇੱਥੇ ਥੋੜਾ ਜਿਹਾ ਖਤਰੇ ਦਾ ਮਾਹੌਲ ਜਿਹੜਾ ਬਣਿਆ ਹੋਇਆ।